ਆਪਾਂ ਗੱਲ ਕਰਦੇ ਆ, ਇੱਥੇ ਦੇਖੋ, ਇਹੀ ਚੀਜ਼ ਹੈ ਕਿ ਇੱਥੇ ਜਦੋਂ ਦੇਖ ਲੈਂਦੇ ਆ, ਉਸ ਟਾਈਮ ਇਹ ਲੋਕ ਇੱਥੋਂ ਨਿਕਲ ਲੈਂਦੇ ਆ।
ਉਹ ਦੁਕਾਨ ਦੇ ਉੱਤੇ ਲਾ ਕੇ ਖੜ ਜਾਂਦੇ ਆ। ਅਸੀਂ ਰੋਜ਼ ਭਜਾ ਭਜਾ ਕੇ ਪਰੇਸ਼ਾਨ ਹੋ ਗਏ ਆ। ਇੱਥੇ ਵੀ ਆਟੋ ਲੱਗਦੇ ਨੇ, ਪਰ ਲੱਗਦਾ ਹਿਸਾਬ ਨਾਲ ਨਹੀਂ ਲੱਗਦੇ।
ਸਾਨੂੰ ਲੋੜ ਨਹੀਂ ਸਰ ਵਿਚਾਲੇ ਲਾਉਣ ਦੀ, ਸਾਨੂੰ ਸਾਈਡ ਤੇ ਜਗ੍ਹਾ ਮਿਲ ਜੂਗੀ। ਸਾਨੂੰ ਕੀ ਲੋੜ ਹੈ ਵਿੱਚ ਲਾਉਣ ਦੀ? ਹੁਣ ਅਸੀਂ ਗੱਡੀ ਤੇ ਪੈਸੇ ਲਾਏ ਆ, ਅਸੀਂ ਇਹ ਕਮਾਉਣ ਲਈ ਲਾਏ ਆ ਨਾ ਸਰ। ਜੇ ਅਸੀਂ ਕਮਾਵਾਂਗੇ ਨਹੀਂ ਤਾਂ ਖਾਵਾਂਗੇ ਕਿੱਥੋਂ?
ਕਹਿੰਦੇ ਸਾਨੂੰ ਜਗ੍ਹਾ ਦੇ ਦੇ, ਜਗ੍ਹਾ ਕਿੱਥੋਂ ਦੇ ਦੂਗੀ ਗਵਰਨਮੈਂਟ? ਸਮਰਾਲਾ ਚੌਂਕ 'ਚ ਖਾਲੀ ਜਗ੍ਹਾ ਕਿਹੜੀ ਹੈਗੀ ਆ? ਇਹ ਕਹਿੰਦੇ ਅਸੀਂ ਪੁਲ ਤੇ ਆਵਾਂਗੇ, ਪੁਲ ਥੱਲੇ ਐਕਸੀਡੈਂਟ ਦਾ ਘਰ ਨਹੀਂ ਬਣੂਗਾ? ਫੁੱਲ ਬੜਾ ਫੁੱਲ ਐਕਸੀਡੈਂਟ ਦਾ ਘਰ ਹੈ।
ਚਲਾਨ ਸਾਨੂੰ ਸ਼ੌਂਕ ਥੋੜੀ ਹੈ ਚਲਾਨ ਕਰਵਾਉਣ ਦਾ ਸਰ। ਸਾਢੇ ਅੱਠ ਅੱਠ ਹਜ਼ਾਰ ਦੇ ਚਲਾਨ ਹੋ ਰਿਹਾ। ਤੁਸੀਂ ਦੱਸੋ, ਸਾਨੂੰ ਕੋਈ ਸ਼ੌਂਕ ਹੈ ਚਲਾਨ ਕਰਵਾਉਣ ਦਾ?
ਜੇ ਤੁਸੀਂ ਕਹਿੰਦੇ ਆਟੋ ਲਾਉਣੇ, ਆਟੋ ਵੀ ਕਈ ਪ੍ਰਕਾਰ ਦੇ ਨੇ, ਕਈ ਮੁੰਡੇ ਸਹੀ ਨੇ, ਕਈ ਨਸ਼ੇੜੀ ਨੇ।
ਅਸੀਂ ਕੀ ਕਰੀਏ, ਸਾਨੂੰ ਕੋਈ ਖੜਨੇ ਨਹੀਂ ਦਿੰਦਾ ਹੈਗਾ। ਸਾਡੀ ਕੋਈ ਇੱਜ਼ਤ ਥੋੜੀ ਆ ਇੱਥੇ? ਸਾਨੂੰ ਅਗਲਾ ਗੱਡੀ ਵਾਲਾ ਮਿੰਟਾਂ 'ਚ ਹਾਰਨ ਮਾਰ ਕੇ ਪਰੇ ਕਰ, ਪਰੇ ਕਰ। ਅਸੀਂ ਤਾਂ ਫੇਰ ਡਰਦੇ ਪਰੇ ਹੋ ਜਾਂਦੇ ਜੀ।
ਤਿਉਹਾਰਾਂ ਦੇ ਦਿਨਾਂ ਦੇ ਵਿੱਚ ਲੁਧਿਆਣਾ ਸ਼ਹਿਰ ਦੀ ਟ੍ਰੈਫਿਕ ਦੀ ਸਮੱਸਿਆ ਜਿਹੜੀ ਹੈ, ਉਹ ਕਾਫੀ ਜ਼ਿਆਦਾ ਵਿਕਰਾਲ ਹੁੰਦੀ ਹੋਈ ਨਜ਼ਰ ਆ ਰਹੀ ਹੈ ਔਰ ਖਾਸ ਕਰਕੇ ਮੇਨ ਚੌਂਕ ਜਿਹੜੇ ਨੇ, ਉਹ ਟ੍ਰੈਫਿਕ ਨਾਲ ਜੂਝਦੇ ਹੋਏ ਨਜ਼ਰ ਆ ਰਹੇ ਨੇ। ਕਾਰਨ ਹੈ ਕਿ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਜਿੱਥੇ ਟ੍ਰੈਫਿਕ ਮੁਲਾਜ਼ਮ ਲਗਾਤਾਰ ਕੋਸ਼ਿਸ਼ ਕਰ ਰਹੇ ਹਨ ਕਿ ਸ਼ਹਿਰ ਦੇ ਅੰਦਰ ਜਾਮ ਨਾ ਲੱਗੇ, ਪਰ ਲਗਾਤਾਰ ਵੱਧਦੀ ਹੋਈ ਟ੍ਰੈਫਿਕ ਜਿਹੜੀ ਹੈ, ਉਹ ਇੱਥੇ ਤੁਸੀਂ ਦੇਖ ਸਕਦੇ ਹੋ ਜਾਮ ਦਾ ਕਾਰਨ ਬਣਦੀ ਹੋਈ ਨਜ਼ਰ ਆ ਰਹੀ ਹੈ ਔਰ ਖਾਸ ਕਰਕੇ ਬੱਸਾਂ ਅਤੇ ਆਟੋ ਰਿਕਸ਼ਾ ਜਿਹੜੇ ਨੇ ਜਾਮ ਦਾ ਕਾਰਨ ਬਣਦੇ ਨੇ। ਉਹ ਬੇਤਰਤੀਬ ਜਿੰਨੀ ਟ੍ਰੈਫਿਕ ਹੈ, ਉਹਦੇ ਕਾਰਨ ਲੰਬਾ ਜਾਮ ਲੱਗ ਰਿਹਾ ਹੈ ਔਰ ਖਾਸ ਕਰਕੇ ਚੀਮਾ ਚੌਂਕ ਤੋਂ ਸ਼ੇਰਪੁਰ ਚੰਡੀਗੜ੍ਹ ਰੋਡ ਦੀ ਤਸਵੀਰ ਜਿਹੜੀ ਹੈ, ਰੋਜ਼ ਇਸੀ ਤਰ੍ਹਾਂ ਦੀ ਤਸਵੀਰ ਦੇਖਣ ਨੂੰ ਮਿਲਦੀ ਹੈ, ਜਿੱਥੇ ਦੁਪਹਿਰ ਦੇ ਸਮੇਂ ਜਿਹੜਾ ਹੈ ਜ਼ਿਆਦਾ ਟ੍ਰੈਫਿਕ ਦੇਖਣ ਨੂੰ ਮਿਲਦਾ। ਹਾਲਾਂਕਿ ਸ਼ਾਮ ਹੁੰਦੇ ਹੁੰਦੇ ਇਹ ਸਥਿਤੀ ਜਿਹੜੀ ਹੈ ਹੋਰ ਵੀ ਜ਼ਿਆਦਾ ਖਰਾਬ ਹੋ ਜਾਂਦੀ ਹੈ। ਲੋਕ ਟ੍ਰੈਫਿਕ ਦੇ ਵਿੱਚ ਉਲਝਦੇ ਹੋਏ ਨਜ਼ਰ ਆਉਂਦੇ ਨੇ, ਪਰ ਟ੍ਰੈਫਿਕ ਮੁਲਾਜ਼ਮਾਂ ਦੀ ਜਿਹੜੀ ਨਫਰੀ ਹੈ, ਉਹ ਘੱਟ ਹੋਣ ਕਾਰਨ ਟ੍ਰੈਫਿਕ ਜਿਹੜੀ ਹੈ ਉਹ ਜ਼ਿਆਦਾ ਹਾਲਾਤ ਖਰਾਬ ਹੁੰਦੇ ਹੋਏ ਦਿਖਾਈ ਦੇ ਰਹੇ। ਇਸ ਵਕਤ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਟ੍ਰੈਫਿਕ ਨਿਕਲਣ ਦੇ ਵਿੱਚ ਦਿੱਕਤ ਆ ਰਹੀ ਹੈ, ਉੱਥੇ ਹੀ ਦੂਸਰੇ ਪਾਸਿਓਂ ਵੀ ਜਾਮ ਲੱਗ ਜਾਂਦਾ ਹੈਗਾ ਔਰ ਇਹਦਾ ਇੱਕ ਸਭ ਤੋਂ ਬੜਾ ਕਾਰਨ ਆਟੋ ਅਤੇ ਬੇਤਰਤੀਬ ਬੱਸਾਂ ਔਰ ਨਾਲ ਹੀ ਸਭ ਤੋਂ ਬੜੀ ਚੀਜ਼ ਹੈ ਇਹ ਖਰਾਬ ਰੋਡ, ਜਿੰਨਾ ਕਰਕੇ ਇਹ ਜਿਹੜੀ ਸਮੱਸਿਆ ਜ਼ਿਆਦਾ ਦਿਖਾਈ ਦੇ ਰਹੀ ਹੈ। ਇਹਨਾਂ ਖਰਾਬ ਸੜਕਾਂ ਕਰਕੇ ਵੀ ਤੁਸੀਂ ਇੱਧਰ ਦੇਖ ਸਕਦੇ ਹੋ, ਹਰ ਪਾਸੇ ਜਿਹੜੀ ਹੈ ਟ੍ਰੈਫਿਕ ਦਾ ਇਹ ਹਾਲ ਹੈ ਕਿ ਜਦੋਂ ਵੀ ਨਿਕਲਦੇ ਆ, ਜਿਹਨੂੰ ਵੀ ਜਿੰਨਾ ਕੁ ਰਸਤਾ ਮਿਲਦਾ ਹੈ ਉਹ ਨਿਕਲਣ ਦੀ ਕੋਸ਼ਿਸ਼ ਕਰਦਾ ਹੈ, ਪਰ ਖਰਾਬ ਸੜਕਾਂ ਅਤੇ ਆਟੋ ਰਿਕਸ਼ਾ ਔਰ ਬੇਤਰਤੀਬ ਖੜੀਆਂ ਬੱਸਾਂ ਟ੍ਰੈਫਿਕ ਨੂੰ ਜ਼ਿਆਦਾ ਜਾਮ ਲਗਾ ਦਿੰਦੀਆਂ ਨੇ। ਉਹਨਾਂ ਕਾਰਨ ਜ਼ਿਆਦਾ ਇਹ ਸਮੱਸਿਆ ਵੱਧਦੀ ਹੋਈ ਨਜ਼ਰ ਆਉਂਦੀ ਹੈ। ਔਰ ਸਭ ਤੋਂ ਮਾੜੀ ਹਾਲਤ ਜਿਹੜੀ ਹੈ ਉਹ ਸੜਕਾਂ ਦੀ ਹੈ। ਸੜਕਾਂ ਖਰਾਬ ਹੋਣ ਕਾਰਨ ਹਰ ਪਾਸੇ ਲੰਬਾ ਟ੍ਰੈਫਿਕ ਜਾਮ ਦੇਖਣ ਨੂੰ ਮਿਲ ਰਿਹਾ ਹੈ। ਸੜਕਾਂ ਦੇ ਕਿਨਾਰੇ ਖੜੀਆਂ ਗੱਡੀਆਂ ਵੀ ਜਿਹੜੀਆਂ ਨੇ ਟ੍ਰੈਫਿਕ ਦੇ ਵਿੱਚ ਰੁਕਾਵਟ ਬਣਦੀਆਂ ਨੇ। ਇੱਧਰ ਤੁਸੀਂ ਦੇਖੋ, ਬਿਲਕੁਲ ਸੜਕਾਂ ਦੇ ਵਿੱਚ ਜਿਹੜੀਆਂ ਨੇ ਗੱਡੀਆਂ ਲਗਾ ਰੱਖੀਆਂ ਨੇ। ਹਾਲਾਂਕਿ ਜਿਹੜੇ ਪਾਸਿਓਂ ਲੋਕਾਂ ਨੇ ਆਉਣਾ ਜਾਂ ਜਾਣਾ, ਉਹਦੇ ਕਿਨਾਰਿਆਂ ਦੇ ਉੱਤੇ ਇਕੱਲੀਆਂ ਗੱਡੀਆਂ ਹੀ ਨਹੀਂ, ਆਟੋ ਰਿਕਸ਼ਾ ਵੀ ਲੋਕ ਲਗਾ ਕੇ ਚਲੇ ਜਾਂਦੇ ਆ, ਸਟੈਂਡ ਬਣਾ ਲੈਂਦੇ ਆ। ਔਰ ਦੂਸਰੇ ਪਾਸੇ ਤੁਹਾਨੂੰ ਨਜਾਇਜ਼ ਆਟੋ ਰਿਕਸ਼ਾ ਸਟੈਂਡ ਵੀ ਦਿਖਾ ਦਿੰਦੇ ਆ, ਜਿਹਦੇ ਕਰਕੇ ਜਾਮ ਦੀ ਸਥਿਤੀ ਬਣ ਜਾਂਦੀ ਹੈ। ਔਰ ਸਭ ਤੋਂ ਬੜੀ ਗੱਲ ਹੈ ਕਿ ਕਈ ਵਾਰ ਇਹਨਾਂ ਦੇ ਉੱਤੇ ਕਾਰਵਾਈ ਕਰ ਚੁੱਕੇ ਨੇ ਪੁਲਿਸ ਪ੍ਰਸ਼ਾਸਨ, ਟ੍ਰੈਫਿਕ ਮੁਲਾਜ਼ਮ ਕਈ ਵਾਰ ਇਹਨਾਂ ਦੇ ਉੱਤੇ ਕਾਰਵਾਈ ਕਰ ਚੁੱਕੇ ਹੈ, ਇਹਨਾਂ ਨੂੰ ਨੋਟਿਸ ਵੀ ਦੇ ਚੁੱਕੇ ਹੈ, ਇਹਨਾਂ ਨੂੰ ਜਿਹੜਾ ਸਮਝਾ ਵੀ ਚੁੱਕਿਆ, ਚਲਾਨ ਵੀ ਕਰ ਚੁੱਕੇ ਹੈ, ਲੇਕਿਨ ਹਾਲਾਤ ਜਿਉਂ ਦੇ ਤਿਉਂ ਹੈ। ਕੋਈ ਵੀ ਮੰਨਣ ਲਈ, ਕੋਈ ਵੀ ਸੁਣਨ ਲਈ, ਕੋਈ ਵੀ ਸੁਧਾਰ ਇੱਥੇ ਦੇਖਣ ਨੂੰ ਨਹੀਂ ਮਿਲ ਰਿਹਾ, ਜਿਸ ਕਾਰਨ ਲੰਬੇ ਟ੍ਰੈਫਿਕ ਜੈਮ ਦੇ ਵਿੱਚ ਲੋਕ ਫਸਦੇ ਹੋਏ ਨਜ਼ਰ ਆ ਰਹੇ ਹੈ। ਇਧਰਲੇ ਪਾਸੇ ਦੀ ਤੁਹਾਨੂੰ ਤਸਵੀਰ ਦਿਖਾ ਦਵਾਂ, ਇੱਧਰ ਵੀ ਇਹੀ ਹਾਲ ਹੈ। ਔਰ ਦੂਸਰੇ ਪਾਸੇ ਤੁਸੀਂ ਦੇਖ ਲਿਆ, ਦੋਨੋਂ ਸਾਈਡਾਂ ਦੇ ਉੱਤੇ ਲੰਬੇ ਟ੍ਰੈਫਿਕ ਜਾਮ ਔਰ ਬੇਤਰਤੀਬ ਖੜੀਆਂ ਬੱਸਾਂ ਜਿਹੜੀਆਂ ਨੇ ਉਹ ਜ਼ਿਆਦਾ ਟ੍ਰੈਫਿਕ ਜਾਮ ਦਾ ਕਾਰਨ ਬਣਦੀਆਂ ਨੇ। ਇਸ ਚੌਂਕ ਤੋਂ ਨਿਕਲਣ ਵਾਲੀ ਜਿਹੜੀ ਟ੍ਰੈਫਿਕ ਹੈ, ਚਾਹੇ ਉਹ ਤਾਜਪੁਰ ਰੋਡ ਨੂੰ ਜਾਣਾ ਹੋਵੇ, ਸਮਰਾਲਾ ਚੌਂਕ ਤੋਂ ਸਿੱਧਾ ਤੁਸੀਂ ਫਲਾਈਓਵਰ ਦੇ ਨੀਚੇ ਦੀ ਜਾਣਾ ਹੋਵੇ, ਸਰਵਿਸ ਲੇਨ ਤੋਂ ਦੀ ਜਾਣਾ ਹੋਵੇ, ਤਾਂ ਹਾਲਾਤ ਇਹ ਹੈ ਕਿ ਤੁਹਾਨੂੰ ਬਿਨਾਂ ਇੱਧਰ ਜਿਹਨੂੰ ਜਿੰਨਾ ਕੁ ਰਸਤਾ ਮਿਲਦਾ ਉਹ ਕੋਸ਼ਿਸ਼ ਕਰਦਾ ਕਿ ਉਹ ਪਹਿਲਾਂ ਨਿਕਲ ਜਾਵੇ, ਪਰ ਹਾਲਾਤ ਇੰਨੇ ਜ਼ਿਆਦਾ ਮਾੜੇ ਆ ਜਿਸ ਕਾਰਨ ਟ੍ਰੈਫਿਕ ਜੈਮ ਲੱਗ ਜਾਂਦਾ ਹੈ। ਕੋਈ ਵੀ ਰਸਤੇ ਤੋਂ ਹਟਣ ਲਈ ਤਿਆਰ ਹੀ ਨਹੀਂ ਹੁੰਦਾ। ਇਸ ਕਰਕੇ ਸੜਕਾਂ ਤੇ ਖੜੇ ਆਟੋ ਔਰ ਬੇਤਰਤੀਬ ਟ੍ਰੈਫਿਕ ਜਿਹੜੀ ਹੈ ਜ਼ਿਆਦਾ ਜਾਮ ਦਾ ਕਾਰਨ ਬਣਦੀ ਹੈ। ਤਿਉਹਾਰਾਂ ਦੇ ਦਿਨ ਹੈ, ਕੋਸ਼ਿਸ਼ ਇਹੀ ਹੈ ਕਿ ਟ੍ਰੈਫਿਕ ਜਾਮ ਤੋਂ ਸ਼ਹਿਰ ਵਾਸੀਆਂ ਨੂੰ ਨਿਜਾਤ ਮਿਲ ਸਕੇ, ਪਰ ਨਫਰੀ ਘੱਟ ਹੋਣ ਕਾਰਨ ਚੌਂਕ ਦੇ ਵਿੱਚ ਲੰਬਾ ਜਾਮ ਦੇਖਣ ਨੂੰ ਮਿਲਦਾ ਹੈ।
ਇਸ ਤਰਫ ਦੇਖੋ ਹੁਣ ਤੁਸੀਂ, ਜਿੰਨੇ ਆਟੋ ਸਾਈਡਾਂ ਤੇ ਲੱਗੇ ਹੋਏ ਆ, ਹਾਲਾਂਕਿ ਹੁਣ ਇੱਥੋਂ ਜਾ ਰਹੇ ਨੇ, ਲੇਕਿਨ ਇਸ ਰੋਡ ਦੇ ਉੱਤੇ ਕਈ ਵਾਰ ਆਟੋ ਜਿਹੜੇ ਨੇ ਖੜੇ ਦੋਨੋਂ ਪਾਸੇ ਖੜੇ ਹੋ ਜਾਂਦੇ ਨੇ, ਜਿਸ ਕਾਰਨ ਇਹ ਪੂਰਾ ਜਾਮ ਲੱਗ ਜਾਂਦਾ ਹੈ ਔਰ ਬੇਤਰਤੀਬ ਗੱਡੀਆਂ ਔਰ ਬੇਤਰਤੀਬ ਆਟੋ ਖੜੇ ਹੋਣ ਕਾਰਨ ਇਹ ਜ਼ਿਆਦਾ ਸਮੱਸਿਆ ਜਿਹੜੀ ਹੈ ਬਣ ਜਾਂਦੀ ਹੈ। ਹਾਲਾਂਕਿ ਇਹਨਾਂ ਨੂੰ ਕਈ ਵਾਰ ਚੌਂਕ ਤੋਂ ਹਟਾਇਆ ਗਿਆ ਹੈ, ਕਈ ਵਾਰ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਤੁਸੀਂ ਇਸ ਰੋਡ ਦੇ ਉੱਤੇ ਜਿਹੜਾ ਆਪਣੇ ਆਟੋ ਜਿਹੜੇ ਨਾ ਪਾਰਕ ਕਰੋ, ਲੇਕਿਨ ਸਥਿਤੀ ਜਿਹੜੀ ਹੈ ਇਹੀ ਬਣਦੀ ਹੋਈ ਨਜ਼ਰ ਆਉਂਦੀ ਹੈ। ਹਾਲਾਤ ਇਸੇ ਤਰ੍ਹਾਂ ਨਾਲ ਮਾੜੇ ਬਣਦੇ ਹੋਏ ਨਜ਼ਰ ਆ ਰਹੇ ਆ। ਦੋਨੋਂ ਪਾਸੇ ਤੁਸੀਂ ਦੇਖ ਸਕਦੇ ਹੋ, ਇਸ ਤਰਫ ਵੀ ਲੰਬਾ ਜਾਮ ਹੈ, ਜਿਸ ਕਾਰਨ ਲੋਕਾਂ ਨੂੰ ਨਿਕਲਣ ਲਈ ਜਿਹੜੀ ਹੈ ਤਕਲੀਫ ਹੁੰਦੀ ਹੈ ਔਰ ਇਸੀ ਕਾਰਨ ਟ੍ਰੈਫਿਕ ਜੈਮ ਜਿਹੜਾ ਹੋ ਜਾਂਦਾ ਹੈ। ਹਾਲਾਂਕਿ ਹੁਣ ਇੱਥੋਂ ਆਟੋ ਜਿਹੜੇ ਨੇ ਸੜਕ ਤੋਂ ਹਟਾਏ ਜਾ ਰਹੇ ਨੇ ਤਾਂ ਜੋ ਸੜਕਾਂ ਜਿਹੜੀਆਂ ਨੇ, ਇਹ ਦੇਖੋ ਹੁਣ ਜਾ ਕੇ ਕਿਤੇ ਆਪਣੇ ਆਟੋ ਇੱਥੋਂ ਹਟਾ ਰਹੇ ਨੇ ਤਾਂ ਜੋ ਸੜਕਾਂ ਖੁੱਲ ਜਾਣ। ਅਗਰ ਪਹਿਲਾਂ ਤੋਂ ਹੀ ਇਸੀ ਤਰ੍ਹਾਂ ਦੇ ਨਾਲ ਆਟੋ ਜਿਹੜੇ ਨੇ ਸਾਈਡ ਤੇ ਖੜੇ ਰੱਖੇ ਜਾਣ ਤਾਂ ਸ਼ਾਇਦ ਸੜਕਾਂ ਕਾਫੀ ਖੁੱਲ ਜਾਣ ਔਰ ਟ੍ਰੈਫਿਕ ਸਮੱਸਿਆ ਹੀ ਨਾ ਆਵੇ। ਔਰ ਜਿਹੜੇ ਆਟੋ ਲਗਾ ਕੇ ਖੜੇ ਆ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ ਕਿ ਆਖਿਰ ਕਿਉਂ ਸੜਕਾਂ ਨੂੰ ਜਿਹੜਾ ਜਾਮ ਕੀਤਾ ਹੋਇਆ। ਇਧਰਲੇ ਪਾਸੇ ਈ ਰਿਕਸ਼ਾ ਖੜੇ ਹੋ ਜਾਂਦੇ ਆ ਔਰ ਇੱਧਰ ਆਟੋ ਸਟੈਂਡ ਬਣ ਜਾਂਦਾ ਹੈ, ਜਿਸ ਕਾਰਨ ਤਿਉਹਾਰਾਂ ਦੇ ਵਿੱਚ ਅਗਰ ਗੱਲ ਕਰੀਏ ਤਾਂ ਸੜਕਾਂ ਖੁੱਲੀਆਂ ਹੋਣੀਆਂ ਚਾਹੀਦੀਆਂ। ਵੀਰੇ ਜੀ, ਤੁਹਾਨੂੰ ਨਹੀਂ ਲੱਗਦਾ ਕਿ ਅਗਰ ਆਟੋ ਆਪਾਂ ਸਾਈਡ ਤੇ ਪਾਰਕ ਕਰ ਲਈਏ ਤਾਂ ਕੋਈ ਸਮੱਸਿਆ ਨਾ ਆਵੇ ਟ੍ਰੈਫਿਕ ਦੀ?
ਭਾਈ ਆਪਾਂ ਤੇ ਕਹਿੰਦੇ ਆ ਨਾਲ ਦਾ ਸਾਨੂੰ ਵੀ ਕੋਈ ਜਗ੍ਹਾ ਦੇ ਦੇਣ, ਅਸੀਂ ਉੱਥੇ ਲਾ ਲਈਏ। ਸਾਨੂੰ ਵੀ ਮੁਸ਼ਕਿਲ ਹੁੰਦੀ, ਤੁਹਾਨੂੰ ਪਤਾ ਅਸੀਂ ਵੀ ਕਿਸੇ ਨੂੰ ਆਪਣਾ ਢਿੱਡ ਭਰਨਾ ਵਾ ਭਾਜੀ, ਕੋਈ ਢਿੱਡ ਵਾਸਤੇ ਕੋਈ ਨਾ ਕੋਈ ਤਾਂ ਕਰਨਾ ਹੀ ਪੈਣਾ ਨਾ ਭਾਜੀ, ਫੈਮਿਲੀ ਪਾਲਣੀ ਹੈ।
ਬਿਲਕੁਲ ਬਿਲਕੁਲ। ਅੱਛਾ, ਇਧਰਲੇ ਪਾਸੇ ਆਟੋ ਖੜੇ ਹੋਏ ਜਾਂਦੇ ਆ, ਉਧਰ ਈ ਰਿਕਸ਼ਾ ਲਾਈਨ ਦੇ ਵਿੱਚ ਲਗਾਈਆਂ ਹੁੰਦੀਆਂ ਨੇ।
ਹਾਂਜੀ ਹਾਂਜੀ ਹਾਂਜੀ
ਹਾਲਾਂਕਿ ਦੇਖ ਕੇ ਹੁਣ ਇੱਥੋਂ ਨਿਕਲ ਜਾਂਦੇ ਆ।
ਹਾਂਜੀ
ਉਹਨਾਂ ਨੂੰ ਕਈ ਵਾਰ ਕਹਿ ਚੁੱਕੇ ਆ ਕਿ ਸੜਕ ਤੋਂ ਤੁਸੀਂ ਥੋੜਾ ਜਿਹਾ ਅਗਰ ਚੌਂਕ ਤੋਂ ਅੱਗੇ ਨੂੰ ਖੜਾ ਲਓ ਤਾਂ ਕੋਈ ਸਮੱਸਿਆ ਨਾ ਆਵੇ।
ਹਾਂਜੀ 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 ਹਾਂਜੀ। ਇਹ ਤੇ ਗੱਲ ਸਹੀ ਭਾਜੀ, ਸਹੀ ਹੈ ਜੀ।
ਸਹੀ ਹੈ ਜੀ।
ਉਹ ਅਸੀਂ ਤੇ ਕਹਿੰਦੇ ਭਾਈ ਸਾਨੂੰ ਪੁਲਿਸ ਵਾਲੇ ਜਗ੍ਹਾ ਜੁਗਾ ਦੇ ਦੇਣ, ਬੰਦਾ ਉੱਥੇ ਲਾ ਲੈਂਦਾ।
ਹੁਣ ਇੱਥੇ ਦੇਖੋ ਖਾਲੀ ਪਈ ਹੈ,
ਹਾਂਜੀ ਹਾਂਜੀ, ਖਾਲੀ ਪਈ ਆ।
ਪਤਾ ਹੀ ਹੈ ਸਾਰਾ ਅੱਜ ਕੱਲ ਦੇ ਟਾਈਮ 'ਚ ਕੰਮ ਹਾਂ ਸਾਰੀ ਖਾਲੀ ਪਈ ਆ ਸਰ।
ਇਹ ਸਾਰੀ ਖਾਲੀ ਪਈ ਹੈ
ਚਲਾਨ ਸਾਨੂੰ ਸ਼ੌਂਕ ਥੋੜੀ ਹੈ ਚਲਾਨ ਕਰਵਾਉਣ ਦਾ ਸਰ। 8,500 ਹਜ਼ਾਰ ਦੇ ਚਲਾਨ ਹੋ ਰਿਹਾ। ਤੁਸੀਂ ਦੱਸੋ, ਸਾਨੂੰ ਕੋਈ ਸ਼ੌਂਕ ਹੈ ਚਲਾਨ ਕਰਵਾਉਣ ਦਾ?
ਔਰ ਜਿਹੜੀ ਜਗ੍ਹਾ ਖਾਲੀ ਪਈ ਹੈ ਅਗਰ ਉਹ ਯੂਟਿਲਾਈਜ਼ ਹੋ ਜਵੇ ਜਾਂ ਤੁਹਾਡੇ ਕੰਮ ਆ ਜਵੇ ਤਾਂ ਮੈਨੂੰ ਲੱਗਦਾ ਫਰਕ ਪਏਗਾ।
ਹਾਂਜੀ ਸਰ, ਉਹੀ ਤਾਂ। ਹਾਂਜੀ
ਫਿਰ ਤਾਂ ਟ੍ਰੈਫਿਕ 'ਚ ਫਰਕ ਪਏਗਾ ਅਗਰ ਉਧਰ ਜਗ੍ਹਾ ਮਿਲ ਜਾਵੇ।
ਹਾਂਜੀ ਹਾਂਜੀ ਸਰ, ਟ੍ਰੈਫਿਕ 'ਚ ਸਾਨੂੰ ਲੋੜ ਨਹੀਂ ਸਰ ਵਿਚਾਲੇ ਲਾਉਣ ਦੀ, ਸਾਨੂੰ ਸਾਈਡ ਤੇ ਜਗ੍ਹਾ ਮਿਲ ਜੂਗੀ। ਸਾਨੂੰ ਕੀ ਲੋੜ ਹੈ ਵਿੱਚ ਲਾਉਣ ਦੀ? ਹੁਣ ਅਸੀਂ ਗੱਡੀ ਤੇ ਪੈਸੇ ਲਾਏ ਆ, ਅਸੀਂ ਕਮਾਉਣ ਲਈ ਲਾਏ ਆ ਨਾ ਸਰ। ਜੇ ਅਸੀਂ ਕਮਾਵਾਂਗੇ ਨਹੀਂ ਤਾਂ ਖਾਵਾਂਗੇ ਕਿੱਥੋਂ?
ਬਿਲਕੁਲ, ਉਧਰ ਉਹ ਜਗ੍ਹਾ ਪੂਰੀ ਦੀ ਪੂਰੀ ਰੋਡ ਖਾਲੀ ਹੈ।
ਸਰ ਉਹ ਰੋਡ ਖਾਲੀ ਆ ਨਜਾਇਜ਼ ਸਰ। ਸਾਡੇ ਉੱਤੇ ਵੀ ਆਟੋ ਲੱਗੇ ਹੁੰਦੇ ਆ, ਉੱਥੋਂ ਵੀ ਚਲਾਨ ਹੋ ਜਾਂਦੇ ਆ।
ਅੱਛਾ,
ਸਾਡੇ ਸਾਈਡ ਤੇ ਆਟੋ ਲੱਗੇ ਹੋਣ ਤਾਂ ਵੀ ਚਲਾਨ ਹੋ ਜਾਣਗੇ।
ਸਰ ਇਹ ਆ।
ਬਿਲਕੁਲ, ਹਾਲਾਂਕਿ ਸਾਈਡ ਤੇ ਅਗਰ ਜਗ੍ਹਾ ਦੇ ਦਿੱਤੀ ਜਾਵੇ ਤਾਂ ਇਹ ਟ੍ਰੈਫਿਕ ਸਮੱਸਿਆ ਤੋਂ ਹੱਲ ਜਿਹੜਾ ਮਿਲ ਸਕਦਾ ਹੈ। ਵੀਰੇ ਜੀ, ਇਹ ਆਟੋ ਵਾਲੇ ਕਹਿ ਰਹੇ ਕਿ ਸਾਨੂੰ ਉਧਰ ਖਾਲੀ ਜਗ੍ਹਾ ਪਈ ਆ, ਉਹ ਦੇ ਦਿਓ, ਅਸੀਂ ਇੱਥੇ ਚੌਂਕ 'ਚ ਖੜਾਂਗੇ ਹੀ ਨਹੀਂ।
ਭਾਜੀ, ਇੱਕ ਗੱਲ ਸੁਣੋ ਮੇਰੀ, ਆਟੋ ਵਾਲੇ ਸਾਰੇ ਕੋਈ ਕਹੂਗਾ ਤੁਹਾਨੂੰ ਕਿੰਨੇ ਆਟੋ ਆ, ਸਾਡੀ ਮੂਹਰੇ ਦੁਕਾਨ ਦੇ ਉੱਤੇ ਲਾ ਕੇ ਖੜ ਜਾਂਦੇ ਆ। ਅਸੀਂ ਰੋਜ਼ ਭਜਾ ਭਜਾ ਕੇ ਪਰੇਸ਼ਾਨ ਹੋ ਗਏ ਆ। ਇੱਥੇ ਵੀ ਆਟੋ ਲੱਗਦੇ ਨੇ, ਪਰ ਲੱਗਦਾ ਹਿਸਾਬ ਨਾਲ ਨਹੀਂ ਲੱਗਦੇ। ਜੇ ਤੁਸੀਂ ਕਹਿੰਦੇ ਆਟੋ ਲਾਉਣੇ, ਆਟੋ ਵੀ ਕਈ ਪ੍ਰਕਾਰ ਦੇ ਨੇ, ਕਈ ਮੁੰਡੇ ਸਹੀ ਨੇ, ਕਈ ਨਸ਼ੇੜੀ ਨੇ। ਕੀ ਕਰੋਗੇ ਦੱਸੋ ਮੈਨੂੰ?
ਬਿਲਕੁਲ, ਆ ਦੁਕਾਨਾਂ ਦੇ ਮੂਹਰੇ ਆ ਦੇਖੋ, ਈ ਰਿਕਸ਼ਾ ਵਾਲੇ ਤਾਂ ਜਮੇ ਹੀ ਘੇਰ ਲੈਂਦੇ ਆ।
ਇਹਨਾਂ ਨੂੰ ਤਾਂ ਮੱਤ ਮਾਰੀ ਹੋਈ ਆ, ਜੇ ਇੱਕ ਜਾਊਗਾ ਮਗਰ ਲੱਗ ਜੂ, ਕਿਸੇ ਨੂੰ ਨਾ ਕਹੋ ਤਾਂ ਪੂਰੀ ਲਾਈਨ ਲਾ ਦਿੰਦੇ ਆ, ਜਿਸ ਦਾ ਕਾਰਨ ਟ੍ਰੈਫਿਕ ਜਾਮ ਹੁੰਦਾ ਆ।
ਬਿਲਕੁਲ, ਆ ਦੇਖੋ ਹੁਣ ਉਹ
ਹੁਣ ਟ੍ਰੈਫਿਕ ਜਾਮ ਦਾ ਕਾਰਨ ਆ ਦੇਖੋ, ਤੁਸੀਂ ਮਾਰ ਕੇ ਦੇਖ ਲਓ ਕੈਮਰਾ, ਕੈਮਰਾ ਮਾਰ ਕੇ ਦੇਖੋ, ਸਾਹਮਣੇ ਖੜ ਗਿਆ, ਉਹ ਬੈਕ ਆ ਗਈ।
ਸਾਹਮਣੇ ਖੜ ਗਈਆਂ। ਹਾਂ
ਇਹ ਜਿੰਨੇ ਖੜਦੇ ਸਭ ਅਨਲੀਗਲ ਆ।
ਬਿਲਕੁਲ,
ਇਹਨਾਂ ਨੂੰ ਚੱਲ ਪਾਣੀ ਜ਼ਰੂਰੀ ਆ। ਇਹਨਾਂ ਦਾ ਫਿਰ ਕਹੋ ਤਾਂ ਫਿਰ ਬਚ ਜਾਂਦੇ ਆ, ਉਹ ਐਡੇ ਢੀਠ ਆ, ਲੜਨ ਨੂੰ ਤਿਆਰ ਹੋ ਜਾਂਦੇ ਆ।
ਆ ਬਿਲਕੁਲ। ਅੱਛਾ, ਅਸੀਂ ਵੀ ਕਈ ਵਾਰ ਜਿਹੜੀ ਹੈ ਉਹਨਾਂ ਨਾਲ ਗੱਲਬਾਤ ਕੀਤੀ ਹੈ ਔਰ ਚਲਾਨ ਵੀ ਹੋਏ ਆ ਉਹਨਾਂ ਦੇ, ਪਰ ਸਮਝਣ ਲਈ ਤਿਆਰ ਨਹੀਂ ਹੈ।
ਭਾਈ ਸਾਹਿਬ, ਮੁਲਾਜ਼ਮ ਕੀ ਕਰੇਗਾ? ਮੁਲਾਜ਼ਮ ਡਿਊਟੀ ਟ੍ਰੈਫਿਕ ਕਿੰਨੇ ਇੰਚਾਰਜ, ਟ੍ਰੈਫਿਕ ਇੰਚਾਰਜ ਦੇ ਕੋਲ ਕਿੰਨਾ ਵੱਡਾ ਏਰੀਆ ਆ, ਤੁਸੀਂ ਇਹ ਗੱਲ ਕਰੋ, ਕਿੰਨਾ ਕਿਸ ਪਾਸੇ ਧਿਆਨ ਕਰੇਗਾ?
ਬਿਲਕੁਲ।
ਹੈ ਤਾਂ ਅਕਸਰ ਟ੍ਰੈਫਿਕ ਵਾਲੇ ਇਨਸਾਨ ਹੀ ਹੈ ਨਾ। ਉਹ ਇੱਧਰ ਚੌਂਕ 'ਚ ਦੇਖਦੇ ਆ ਜਾ ਕੇ, ਦੇਖੋ ਕੀ ਹਾਲ ਹੈ। ਜੇ ਇੱਧਰ ਲਾਉਂਦੇ ਡਿਊਟੀ ਤਾਂ ਫਿਰ ਚੌਂਕ ਜਾਮ ਹੋ ਜਾਂਦਾ, ਟ੍ਰੈਫਿਕ ਚੱਲਣਾ ਨਹੀਂਗਾ। ਇਸ ਕਰਕੇ ਇਹਨਾਂ ਨੂੰ ਇਹ ਚਾਹੀਦਾ ਵੀ ਸਾਈਡ ਤੇ ਲਾਉਣ, ਇਹ ਸਾਨੂੰ ਜਗ੍ਹਾ ਚਾਹੀਦੀ। ਜਗ੍ਹਾ ਕਿੱਥੋਂ ਦੇ ਦੂਗੀ ਗੌਰਮੈਂਟ? ਸਮਰਾਲਾ ਚੌਂਕ 'ਚ ਖਾਲੀ ਜਗ੍ਹਾ ਕਿਹੜੀ ਹੈਗੀ ਹੈ? ਇਹ ਕਹਿੰਦੇ ਅਸੀਂ ਪੁਲ ਤੇ ਲਾਵਾਂਗੇ, ਪੁਲ ਥੱਲੇ ਐਕਸੀਡੈਂਟ ਦਾ ਘਰ ਨਹੀਂ ਬਣੂਗਾ? ਫੁੱਲ ਬੜਾ ਫੁੱਲ ਐਕਸੀਡੈਂਟ ਦਾ ਘਰ ਹੈ, ਫਿਰ ਮੌਤਾਂ ਜ਼ਿਆਦਾ ਆਉਣਗੀਆਂ, ਫਿਰ ਕਹਿਣਗੇ ਵੀ ਆਹ ਕੰਮ ਹੋਇਆ।
ਨਹੀਂ ਨਹੀਂ, ਕਿਸੇ ਦੀ ਜਾਨ ਨਾਲ ਜਾਂ ਕਿਸੇ ਦੀ ਸਿਕਿਉਰਿਟੀ ਨਾਲ, ਸੇਫਟੀ ਨਾਲ ਨਹੀਂ ਖੇਡਿਆ ਜਾ ਸਕਦਾ।
ਨਹੀਂ, ਨਹੀਂ ਖੇਲਿਆ ਜਾ ਸਕਦਾ। ਉਹ ਪੰਜਾਬ ਪੁਲਿਸ ਨੂੰ ਇਹ ਸਾਰਾ ਕੁਝ ਜਾਇਜ਼ ਆ। ਕਈ ਵਾਰੀ ਇੱਥੇ ਕੌਂਸਲਰ ਨੂੰ ਕਹਿ ਦਿੱਤਾ, ਅੱਜ ਕਈ ਵਾਰੀ ਗੁਰਦੁਆਰਿਆਂ ਲਿਖ ਕੇ ਦੇ ਚੁੱਕੇ ਆ, ਪਰ ਕੋਈ ਸੁਣਵਾਈ ਨਹੀਂ ਹੈ।
ਹਾਂ ਹਾਂ, ਬਿਲਕੁਲ ਕੋਈ ਸੁਣਵਾਈ ਨਹੀਂ ਔਰ ਚਲਾਨ ਵੀ ਕਟਵਾ ਲੈਂਦੇ ਨੇ, ਲੇਕਿਨ ਇੱਥੋਂ ਹਟਣ ਲਈ ਤਿਆਰ ਨਹੀਂ ਹੁੰਦੇ।
ਆਹ ਦੇਖੋ,
ਇੱਥੇ ਲਾਈਨ ਦੇ ਵਿੱਚ ਹੀ ਜਿਹੜੇ ਨੇ ਲੱਗੇ ਰਹਿੰਦੇ ਨੇ, ਲੇਕਿਨ ਜਿੱਦਾਂ ਹੀ ਕੈਮਰਾ ਦੇਖਦੇ ਆ ਉਦੋਂ ਦੌੜ ਲੈਂਦੇ ਆ।
ਉਦੋਂ ਭੱਜ ਜਾਂਦੇ ਆ,
ਅੱਛਾ, ਜਦੋਂ ਕੈਮਰਾ ਦੇਖਦੇ ਤਾਂ ਦੌੜ ਲੈਂਦੇ ਆ।
ਉਦੋਂ ਭੱਜ ਜਾਂਦੇ ਆ। ਤੁਸੀਂ ਮੈਂ ਕਹਿੰਦਾ ਉੱਤੋਂ ਲਾ ਕੇ ਆਓ, ਉਹਨਾਂ ਨੇ ਦੇਖਣਾ ਆ ਕੇ ਕੈਮਰੇ ਵਾਲੇ ਭੱਜ ਜਾਣਾ ਉਸੇ ਟਾਈਮ। ਆਹ ਦੇਖੋ ਕਿੱਦਾਂ ਖੜਾ ਢੀਠ ਬਣ ਕੇ। ਦੇਖੋ, ਇਹਨਾਂ ਨੂੰ ਹੁਣ ਕਹਿ ਦਿਓ, ਇਹਨਾਂ ਨੇ ਕਦੇ ਨਹੀਂ ਮੰਨਣੀ ਕਿਸੇ ਦੀ ਗੱਲ।
ਅੱਛਾ, ਇੱਕ ਵਾਰ ਤੁਸੀਂ ਜਰਾ ਕਹਿ ਕੇ ਸਾਡੇ ਨਾਲ ਚੱਲੋ, ਤੁਸੀਂ ਕਹੋ ਕਿ ਰਸਤਾ ਰੋਕਦੇ ਹੋ ਤੁਸੀਂ, ਸਾਈਡ ਤੇ ਹੋ ਜਾਓ।
ਉਹ ਦੇਖੋ, ਉਹਨੇ ਪਹਿਲਾਂ ਭੱਜ ਜਾਣਾ,
ਆਪਾਂ ਗੱਲ ਕਰਦੇ ਆ। ਇੱਥੇ ਦੇਖੋ,
ਉਹਨੇ ਪਹਿਲਾਂ ਹੀ ਭੱਜ ਜਾਣਾ, ਉਹਨੇ ਗੱਲ ਕਰਨੀ ਨਹੀਂ,
ਇਹੀ ਚੀਜ਼ ਹੈ ਕਿ ਇੱਥੋਂ ਜਦੋਂ ਦੇਖ ਲੈਂਦੇ ਆ ਉਸ ਟਾਈਮ ਇਹ ਲੋਕ ਇੱਥੋਂ ਨਿਕਲ ਲੈਂਦੇ ਆ।
ਨਿਕਲ ਜਾਂਦੇ ਆ।
ਬਿਲਕੁਲ, ਅਗਰ ਇਹੀ ਫਰਜ਼ ਆਪਣਾ ਪਹਿਲਾਂ ਸਮਝ ਲੈਣ ਵੀ ਸਾਡੇ ਕਰਕੇ ਜਾਮ ਲੱਗਦਾ,
ਫਿਰ ਜਾਮ ਹੀ ਨਾ ਲੱਗੇ ਜੀ, ਸਾਰੇ ਸੌਖੇ ਆ।
ਸਾਰੇ ਸੌਖੇ।
ਜਿਹੜਾ ਜਾਮ ਇੱਕ ਇੱਧਰ ਦੇਖੋ ਅਨਲੀਗਲ ਹੈ। ਇੱਕ ਮੈਂ ਤੁਹਾਨੂੰ ਦੱਸਦਾ, ਇੱਕ ਆ ਜਿਹੜਾ ਰੋਡ ਹੈ ਨਾ, ਇਹ ਰੋਡ ਸਿੱਧਾ ਜਾਣ ਲਈ ਨਹੀਂ ਬਣਾਇਆ ਹੋਇਆ, ਇਹ ਰੋਡ ਉੱਪਰੋਂ ਘੁੰਮ ਕੇ ਆਉਣ ਲਈ ਬਣਾਇਆ ਹੋਇਆ, ਲੇਕਿਨ ਲੋਕੀ ਯੂਜ਼ ਆ ਕਰ ਰਹੇ ਨੇ।
ਹਾਂ, ਬਿਲਕੁਲ ਸਹੀ ਹੈ, ਬਿਲਕੁਲ ਠੀਕ।
ਜਿਹੜਾ ਟ੍ਰੈਫਿਕ ਦਾ ਮੁੱਖ ਕਾਰਨ ਇਹ ਬੰਦਾ ਆ।
ਇਹ ਬੰਦਾ ਆ ਉਧਰੋਂ ਦਾ ਆਉਣ ਨੂੰ ਕੱਢਿਆ ਆਇਆ, ਇਹ ਜਾਣਦਾ।
ਇੱਧਰੋਂ ਜਾਈ ਜਾਂਦੇ ਆ।
ਹਾਂ, ਜਿਹੜੇ ਇਹ ਸਿੱਧੇ ਵੜਦੇ ਆ ਨਾ, ਉਹ ਟ੍ਰੈਫਿਕ ਜਾਮ ਕਰਦੇ ਆ।
ਬਿਲਕੁਲ ਬਿਲਕੁਲ। ਔਰ ਜਿਹੜਾ ਰਸਤਾ ਬਣਾਇਆ ਗਿਆ ਉਹ ਆਉਣ ਦੇ ਲਈ ਬਣਾਇਆ ਗਿਆ, ਨਾ ਕਿ ਜਾਣ ਦੇ ਲਈ।
ਜਾਣ ਦੇ ਲਈ।
ਲੇਕਿਨ ਉਹ ਦੇਖੋ ਈ ਰਿਕਸ਼ਾ ਦਿਖਾਈਓ ਹਨੀ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਔਰ ਇਸੇ ਕਾਰਨ ਜਾਮ ਲੱਗਦਾ। ਉਹ ਦੇਖੋ ਰੋਂਗ ਸਾਈਡ ਜਾ ਰਿਹਾ, ਉਹਨੂੰ ਪਤਾ ਉਹਦਾ ਕੋਈ ਚਲਾਨ ਨਹੀਂ ਕੱਟ ਹੋਣਾ, ਉਹਨੂੰ ਕਿਸੇ ਨੇ ਰੋਕਣਾ ਨਹੀਂ, ਕਿਉਂਕਿ ਚੌਂਕ ਦੇ ਵਿੱਚ ਨਫਰੀ ਜਿਹੜੀ ਹੈ ਬਹੁਤ ਸੀਮਿਤ ਹੈ ਔਰ ਇਸੇ ਕਾਰਨ ਲੰਬਾ ਇੱਥੇ ਜਾਮ ਲੱਗਦਾ। ਦੁਕਾਨਦਾਰ ਪਰੇਸ਼ਾਨ ਹੁੰਦੇ ਆ, ਲੋਕ ਪਰੇਸ਼ਾਨ ਹੁੰਦੇ ਆ, ਟ੍ਰੈਫਿਕ ਚੋਂ ਨਿਕਲਣਾ ਉਹਨਾਂ ਨੂੰ ਔਖਾ ਹੋ ਜਾਂਦਾ। ਲੇਕਿਨ ਈ ਰਿਕਸ਼ਾ ਵਾਲੇ ਜਿਹੜੇ ਨੇ ਸ਼ਾਇਦ ਸਮਝਣ ਲਈ ਤਿਆਰ ਨਹੀਂ ਹੈ। ਉਹਨਾਂ ਨੂੰ ਪੁੱਛ ਲੈਂਦੇ ਆ ਕਿ ਆਖਰ ਇੰਨੀ ਜ਼ਿਆਦਾ ਚੌੜੀ ਸੜਕ ਹੋਣ ਦੇ ਬਾਵਜੂਦ ਆਖਿਰ ਕਿਉਂ ਲੋਕਾਂ ਨੂੰ ਤਕਲੀਫ ਦੇ ਵਿੱਚ ਪਾਉਂਦੇ ਹੈ। ਇਸ ਚੌਂਕ ਦੀਆਂ ਤੁਹਾਨੂੰ ਸਾਰੇ ਪਾਸੇ ਤਸਵੀਰਾਂ ਦਿਖਾ ਦਿੰਨੇ ਆ ਕਿ ਆਪਾਂ ਚੌਂਕ ਦੇ ਵਿੱਚ ਬਿਲਕੁਲ ਖੜੇ ਹੋ ਕੇ ਆਖਰ ਕਿਉਂ ਰਸਤੇ ਨੂੰ ਇੰਨਾ ਜਾਮ ਕਰ ਲੈਂਦੇ ਆ। ਕਿ ਇੱਧਰ ਦੇਖੋ ਪੂਰੀ ਰੋਡ ਜਿਹੜੀ ਹੈ, ਅੱਗੇ ਜਾ ਕੇ ਤੁਹਾਨੂੰ ਹਾਲ ਦਿਖਾਉਂਦੇ ਆ ਔਰ ਬੱਸਾਂ ਦਾ ਵੀ ਤੁਹਾਨੂੰ ਦਿਖਾਉਂਦੇ ਹਾਂ ਕਿ ਕਿੱਦਾਂ ਬੇਤਰਤੀਬ ਬੱਸਾਂ ਲੱਗੀਆਂ ਨੇ ਔਰ ਉਸ ਤੋਂ ਬਾਅਦ ਈ ਰਿਕਸ਼ਾ ਔਰ ਆਟੋ ਵਾਲੇ ਕਿਸ ਤਰ੍ਹਾਂ ਚੌਂਕ ਨੂੰ ਬਿਲਕੁਲ ਜਾਮ ਹੀ ਕਰ ਦਿੰਦੇ ਆ। ਜਿੱਥੇ ਸਵਾਰੀ ਦੇਖਦੇ ਨੇ ਉਸੇ ਜਗ੍ਹਾ ਤੇ ਜਿਹੜੀ ਹੈ ਬ੍ਰੇਕ ਲਗਾ ਦਿੰਦੇ ਨੇ। ਹੁਣ ਹਾਲਾਂਕਿ ਕੈਮਰਾ ਦੇਖ ਕੇ ਜਿਹੜਾ ਹੈ ਇੱਥੋਂ ਜਾ ਰਹੇ ਨੇ, ਕੋਸ਼ਿਸ਼ ਇਹੀ ਹੈ ਕਿ ਇੱਥੋਂ ਹੁਣ ਨਿਕਲਿਆ ਜਾਵੇ ਇੱਕ ਵਾਰ ਨਿਕਲ ਜਿਹੜਾ, ਲੇਕਿਨ ਜਿੱਦਾਂ ਹੀ ਇੱਥੋਂ ਅਸੀਂ ਨਿਕਲਾਂਗੇ ਜਾਂ ਟ੍ਰੈਫਿਕ ਮੁਲਾਜ਼ਮ ਇਹਨਾਂ ਨੂੰ ਦੌੜਾਉਣਗੇ ਉਦੋਂ ਤੱਕ ਠੀਕ ਹੈ, ਲੇਕਿਨ ਉਸ ਤੋਂ ਬਾਅਦ ਹੁਣ ਦੇਖੋ ਇਹ ਚਲੇ ਗਏ, ਸੜਕ ਕਿੰਨੀ ਜ਼ਿਆਦਾ ਖੁੱਲੀ ਹੋ ਗਈ ਹੈ, ਕਿਤੇ ਵੀ ਹੁਣ ਟ੍ਰੈਫਿਕ ਜਾਮ ਜਿਹੜਾ ਨਹੀਂ ਲੱਗੇਗਾ। ਲੇਕਿਨ ਜਿਸ ਤਰ੍ਹਾਂ ਟ੍ਰੈਫਿਕ ਮੁਲਾਜ਼ਮ ਜਿਹੜੇ ਨੇ ਸੀਮਿਤ ਨੇ, ਉਹਨਾਂ ਦੀ ਪਿੱਠ ਘੁੰਮਦੀ ਹੈ। ਹੁਣ ਇੱਧਰ ਦੇਖੋ ਤੁਸੀਂ, ਤੁਹਾਨੂੰ ਇੱਧਰ ਦਿਖਾਉਂਦੇ ਹਾਂ ਕਿ ਕੀ ਹਾਲਾਤ ਹੈ ਕਿ ਇਹ ਰੋਡ ਇੱਧਰ ਦੇਖੋ ਤੁਸੀਂ, ਉਹਨੇ ਦੇਖ ਲਿਆ ਉੱਧਰ ਤੇ ਇੱਥੋਂ ਹੁਣ ਨਿਕਲਣ ਦੀ ਕੋਸ਼ਿਸ਼ ਹੈ। ਇਹ ਇਸੀ ਤਰ੍ਹਾਂ ਦੌੜਦੇ ਹੋਏ ਬਾਅਦ ਦੇ ਵਿੱਚ ਨਜ਼ਰ ਆਉਂਦੇ ਆ। ਅਗਰ ਇੱਥੇ ਖੜਨ ਹੀ ਨਾ ਤਾਂ ਤੁਸੀਂ ਖੁਦ ਦੇਖ ਸਕਦੇ ਹੋ ਕਿ ਕਿੰਨੀ ਜ਼ਿਆਦਾ ਸੜਕ ਜਿਹੜੀ ਹੈ ਉਹ ਚੌੜੀ ਹੋ ਜਾਏਗੀ, ਕਿੰਨੀ ਜ਼ਿਆਦਾ ਸੜਕ ਜਿਹੜੀ ਹੈ ਖੁੱਲੀ ਹੋ ਜਾਏਗੀ। ਇੱਧਰ ਦੇਖੋ ਕਿੰਨਾ ਜ਼ਿਆਦਾ ਫਰਕ ਪੈ ਗਿਆ ਹੈ, ਬਿਲਕੁਲ ਸਾਫ਼ ਔਰ ਕਲੀਅਰ ਹੋ ਗਈ ਹੈ ਰੋਡ ਔਰ ਇਧਰੋਂ ਕੋਈ ਹੁਣ ਟ੍ਰੈਫਿਕ ਜੈਮ ਨਹੀਂ ਦਿਖਾਈ ਦੇਗਾ। ਲੇਕਿਨ ਜਿਹੜੇ ਉਹ ਦੇਖੋ ਜਿਨ੍ਹਾਂ ਨੇ ਹਾਲੇ ਤੱਕ ਕੈਮਰਾ ਨਹੀਂ ਦੇਖਿਆ, ਉਹ ਉਸੇ ਤਰ੍ਹਾਂ ਬਿਲਕੁਲ ਗੱਬੇ ਖੜੇ ਹੋਏ ਨਜ਼ਰ ਆਉਣਗੇ ਤੁਹਾਨੂੰ। ਕੋਈ ਫਰਕ ਨਹੀਂ ਪੈਂਦਾ ਕਿ ਪਿੱਛੇ ਕਿੰਨੀ ਟ੍ਰੈਫਿਕ ਰੁਕ ਰਹੀ ਹੈ।
ਬਰਾਬਰ ਲਾ ਕੇ ਅਗਰ ਇਧਰਲੇ ਪਾਸਿਓਂ ਰੋਡ ਜਿਹੜੀ ਹੈ ਸਾਫ਼ ਹੋ ਜਵੇ ਤਾਂ ਕੋਈ ਵੀ ਜਾਮ ਜਿਹੜਾ ਹੈ ਬਿਲਕੁਲ ਨਾ ਲੱਗੇ। ਲੇਕਿਨ ਇੱਕ ਦੂਸਰੇ ਦੇ ਨਾਲ ਭਿੜਦੇ ਹੋਏ ਆ ਦੇਖੋ, ਇੱਕ ਦੂਸਰੇ ਦੇ ਬਿਲਕੁਲ ਮਗਰ ਮਗਰ ਤੁਰਦੇ ਹੋਏ ਨਜ਼ਰ ਆਉਣਗੇ ਔਰ ਪਿੱਛੇ ਪੂਰੀ ਟ੍ਰੈਫਿਕ ਜੈਮ ਹੁੰਦੀ ਹੈ ਇਸੀ ਕਾਰਨ, ਕਿਉਂਕਿ ਇਹ ਲੋਕ ਬਿਲਕੁਲ ਗੱਭੇ ਖੜ ਜਾਂਦੇ ਆ। ਵੀਰੇ ਜੀ, ਆਪਾਂ ਕਾਹਦੇ ਲਈ ਗੱਭੇ ਖੜ ਗਏ?
ਉਹ ਜੀ ਅੱਗੇ ਵਾਲਾ ਤੁਰਦਾ ਨਹੀਂ ਪਿਆ ਜੀ।
ਅੱਗੇ ਵਾਲਾ ਤੁਰਦਾ ਨਹੀਂ?
ਨਹੀਂ ਜੀ।
ਅੱਛਾ, ਇਹ ਤੁਹਾਡੇ ਤੇ ਕਿਉਂ ਲੱਗਦਾ, ਜਿੱਥੇ ਸਵਾਰੀ ਦੇਖਦੇ ਉੱਥੇ ਹੀ ਬ੍ਰੇਕ ਲਾ ਕੇ ਬਹਿ ਜਾਂਦੇ ਹੋ?
ਉਹ ਨਹੀਂ ਜੀ, ਮੈਂ ਸਵਾਰੀ ਲਈ ਨਹੀਂ ਕਹਿੰਦਾ ਸੀਗਾ ਚੱਲ ਜਾਓ।
ਬਿਲਕੁਲ ਇੱਧਰ ਪਿੱਛੇ ਹਾਰਨ ਤੇ ਹਾਰਨ ਵੱਜਦੇ ਹੋਣ। ਵੀਰੇ ਜੀ, ਆਪਾਂ ਗੱਭੇ ਗੱਲ ਹੀ ਲਾ ਕੇ ਖੜ ਜਾਂਦੇ ਆ ਆਟੋ?
ਭਾਈ ਸਾਡੀ ਮਜਬੂਰੀ ਹੈ ਜੀ, ਅਸੀਂ ਕੀ ਕਰੀਏ, ਸਾਨੂੰ ਕੋਈ ਖੜਨੇ ਨਹੀਂ ਦਿੰਦਾ ਹੈਗਾ। ਸਾਡੀ ਕੋਈ ਇੱਜ਼ਤ ਥੋੜੀ ਆ ਇੱਥੇ? ਸਾਨੂੰ ਅਗਲਾ ਗੱਡੀ ਵਾਲਾ ਮਿੰਟਾਂ 'ਚ ਹਾਰਨ ਮਾਰ ਕੇ ਪਰੇ ਕਰ, ਪਰੇ ਕਰ, ਅਸੀਂ ਤਾਂ ਫੇਰ ਡਰਦੇ ਪਰੇ ਹੋ ਜਾਂਦੇ ਜੀ। ਗੱਭੇ ਲਾਉਣ ਦਾ ਸਾਡਾ ਕੋਈ ਕਾਰਨ ਨਹੀਂ, ਸਾਡਾ ਇਹੀ ਆ ਵੀ ਸਾਨੂੰ ਸਵਾਰੀ ਪੂਰੀ ਹੋਵੇ, ਅਸੀਂ ਜਾਈਏ।
ਬਿਲਕੁਲ। ਅੱਛਾ, ਕੰਮਕਾਰ ਯਾਨੀ ਕਿ ਤੁਸੀਂ ਉਹਦੇ ਕਾਰਨ, ਲੇਕਿਨ ਲੋਕ ਇਹ ਕਹਿ ਦਿੰਦੇ ਆ ਕਿ ਆਟੋ ਕਾਰਨ ਸਾਨੂੰ ਪਰੇਸ਼ਾਨੀ ਹੁੰਦੀ ਹੈ, ਪਿੱਛੋਂ ਅਸੀਂ ਹਾਰਨ ਤੇ ਹਾਰਨ ਮਾਰਦੇ ਆ ਪਰ ਇਹ ਹਟਦੇ ਨਹੀਂਗੇ। ਹੁਣ ਉਹ ਦੇਖੋ ਆਟੋ ਲੱਗਿਆ, ਉਹਨੇ ਬਿਲਕੁਲ ਉਹਦੇ ਬਰਾਬਰ ਆਟੋ ਲਾਤਾ।
ਬਰਾਬਰ ਨਹੀਂ ਹੋਣਾ ਚਾਹੀਦਾ ਇਹ ਬਿਲਕੁਲ ਵੀਰੇ, ਆਪਾਂ ਤੁਹਾਡੀ ਗੱਲ ਨੂੰ ਫੋਲੋ ਕਰਦੇ ਹਾਂ ਜੀ, ਇਹ ਨਹੀਂ ਹੋਣਾ ਚਾਹੀਦਾ, ਰੂਲ ਹੋਣੇ ਚਾਹੀਦੇ ਆ।
ਇਹ ਤਾਂ ਨਹੀਂ ਹੋਣਾ ਚਾਹੀਦਾ। ਤੁਹਾਡਾ ਵੀ ਕੰਮ ਚੱਲੇ ਔਰ
ਸਾਡਾ ਵੀ ਚੱਲੇ, ਕੋਈ ਕਿਸੇ ਨੂੰ ਕੋਈ ਦਿੱਕਤ ਵੀ ਨਾ ਆਵੇ।
ਇਹਨਾਂ ਦਾ ਵੀ ਕੰਮ ਚੱਲੇ ਔਰ ਕਿਸੇ ਨੂੰ ਕੋਈ ਦਿੱਕਤ ਵੀ ਨਾ ਆਵੇ। ਬਿਲਕੁਲ ਸਹੀ ਗੱਲ ਹੈ, ਅਗਰ ਆਟੋ ਖੜਾ, ਆਟੋ ਦੇ ਪਿੱਛੇ ਅਗਰ ਆਟੋ ਆ ਰਿਹਾ ਤਾਂ ਇਹਨਾਂ ਨੂੰ ਸਵਾਰੀ ਵੀ ਮਿਲ ਜਾਏਗੀ, ਪਰ ਜਦੋਂ ਆਟੋ ਦੇ ਬਿਲਕੁਲ ਬਰਾਬਰ ਆਟੋ ਲਗਾ ਲੈਂਦੇ ਆ, ਦਿੱਕਤ ਉਦੋਂ ਹੁੰਦੀ ਹੈ। ਹੁਣ ਇੱਧਰ ਦਿਖਾਓ ਜਰਾ ਹਨੀ, ਉਹੀ ਚੀਜ਼ ਫੇਰ ਹੋਣੀ ਸ਼ੁਰੂ ਹੋ ਗਈ। ਆਟੋ ਔਰ ਆਟੋ ਦੇ ਬਰਾਬਰ ਇਹਨਾਂ ਨੇ ਆਟੋ ਲਗਾ ਲਿਆ ਆਪਣਾ, ਔਰ ਇਸ ਕਾਰਨ ਜਿਹੜੀ ਹੈ ਪਿੱਛੋਂ ਸਾਰੀ ਟ੍ਰੈਫਿਕ ਰੁਕ ਜਾਂਦੀ ਹੈ। ਵੀਰੇ ਜੀ, ਤੁਹਾਡੇ ਕਾਰਨ ਆ ਦੇਖੋ ਪੂਰੀ ਰੋਡ ਇਧਰੋਂ ਸਾਰੀ ਰੁਕੀ।
ਸੌਰੀ।
ਨਹੀਂ, ਸੌਰੀ ਦੀ ਗੱਲ ਨਹੀਂ ਹੈ, ਅਸੀਂ ਕੋਈ ਟ੍ਰੈਫਿਕ ਮੁਲਾਜ਼ਮ ਨਹੀਂ ਹੈ, ਪਰ ਅਗਰ ਆਪਾਂ ਆਟੋ ਦੇ ਮਗਰ ਆਟੋ ਲਗਾ ਲਈਏ ਤਾਂ ਸਹੀ ਹੈ, ਤੁਹਾਨੂੰ ਵੀ ਸਵਾਰੀ ਮਿਲ ਜਾਏਗੀ, ਰੋਡ ਵੀ ਜਾਮ ਨਹੀਂ ਹੋਏਗਾ।
ਨਹੀਂ ਨਹੀਂ, ਕੋਈ ਗੱਲ ਨਹੀਂ ਜੀ।
ਤਾਂ ਬਿਲਕੁਲ ਇੱਧਰ ਤੁਸੀਂ ਦੇਖੋ, ਅਗਰ ਲਾਈਨ ਦੇ ਵਿੱਚ ਟ੍ਰੈਫਿਕ ਚੱਲੇ, ਲਾਈਨ ਦੇ ਵਿੱਚ ਅਗਰ ਆਟੋ ਚੱਲਣ ਤਾਂ ਕੋਈ ਕਿਸੇ ਨੂੰ ਦਿੱਕਤ ਜਾਂ ਪਰੇਸ਼ਾਨੀ ਨਹੀਂ ਹੋਏਗੀ, ਪਰ ਜਦੋਂ ਆਟੋ ਦੇ ਨਾਲ ਬਰਾਬਰ ਆ ਕੇ ਆਟੋ ਲੱਗ ਜਾਂਦਾ ਤਾਂ ਪੂਰੀ ਰੋਡ ਜਿਹੜੀ ਹੈ ਉਹ ਜਾਮ ਹੋ ਜਾਂਦੀ ਹੈ, ਜਿਸ ਕਰਕੇ ਪਰੇ ਤੱਕ ਟ੍ਰੈਫਿਕ ਜੈਮ ਹੋ ਜਾਂਦਾ, ਟ੍ਰੈਫਿਕ ਜਾਮ ਲੱਗਦਾ ਹੈ। ਅਗਰ ਬਰਾਬਰ ਆਉਂਦੇ ਰਹਿਣ ਤਾਂ ਕਿਸੇ ਨੂੰ ਕੋਈ ਦਿੱਕਤ ਜਾਂ ਪਰੇਸ਼ਾਨੀ ਨਹੀਂ ਹੋਏਗੀ। ਫਿਲਹਾਲ ਦੀ ਅਗਰ ਗੱਲ ਕਰੀਏ ਤਾਂ ਪੂਰਾ ਚੌਂਕ ਜਿਹੜਾ ਕੈਮਰਾ ਦੇਖ ਕੇ ਆਟੋਆਂ ਤੋਂ ਤਾਂ ਸਾਫ਼ ਹੋ ਚੁੱਕਾ ਹੈ, ਰਸਤੇ ਵੀ ਖੁੱਲੇ ਹੋ ਗਏ ਹੈ, ਪਰ ਜਿਸ ਤਰ੍ਹਾਂ ਹੀ ਕੈਮਰਾ ਬੰਦ ਹੋਏਗਾ, ਮੁਲਾਜ਼ਮ ਇੱਥੋਂ ਜਾਣਗੇ, ਤਾਂ ਇਹ ਸਮੱਸਿਆ ਦੁਬਾਰਾ ਤੋਂ ਫਿਰ ਉਦਾਂ ਹੀ ਖੜੀ ਰਹੇਗੀ ਔਰ ਉਸੇ ਤਰ੍ਹਾਂ ਨਾਲ ਟ੍ਰੈਫਿਕ ਜੈਮ ਹੋਏਗਾ। ਇੱਕ ਵਾਰ ਲੁਧਿਆਣਾ ਵਾਸੀ ਇਹ ਜ਼ਰੂਰ ਦੇਖ ਲਓ ਕਿ ਹੁਣ ਆਟੋ ਸਾਈਡ ਤੇ ਨੇ, ਤੁਹਾਡੀ ਇਹ ਰੋਡ ਕਿੰਨੀ ਖੁੱਲੀ ਨਜ਼ਰ ਆ ਰਹੀ ਹੈ। ਬੱਸ ਬਿਲਕੁਲ ਅੰਦਰ ਲੱਗੀ ਹੋਈ ਹੈ, ਆਟੋ ਇੱਥੇ ਕੋਈ ਨਹੀਂ ਹੈ, ਟ੍ਰੈਫਿਕ ਬਿਲਕੁਲ ਖੁੱਲਾ ਚੱਲਦਾ ਹੋਇਆ ਨਜ਼ਰ ਆ ਰਿਹਾ। ਪਰ ਜਿੱਦਾਂ ਹੀ ਇੱਥੇ ਇੱਕ ਆਟੋ, ਆਟੋ ਦੇ ਬਰਾਬਰ ਦੂਜਾ ਆਟੋ ਖੜਾ ਹੋਏਗਾ ਤਾਂ ਨੈਚੁਰਲੀ ਹੈ ਸਿਰਫ ਇੱਕ ਗੱਡੀ ਜਿਹੜੀ ਹੈ ਉਹਦੇ ਨਿਕਲਣ ਦੀ ਜਗ੍ਹਾ ਬਚੇਗੀ, ਉਹ ਵੀ ਬੜੀ ਮੁਸ਼ਕਲ ਨਾਲ ਨਿਕਲੇਗੀ। ਇਸੇ ਕਾਰਨ ਚੌਕ ਦੇ ਵਿੱਚ ਲੰਬਾ ਜਾਮ ਲੱਗਦਾ ਹੈ। ਲੁਧਿਆਣਾ ਤੋਂ ਕੈਮਰਾ ਪਰਸਨ ਹਨੀ ਦੇ ਨਾਲ ਕਮਲ ਕਪੂਰ, Ludhiana live.